ਮਾਣਯੋਗ ਭਗਵੰਤ ਮਾਨ ਜੀ ਵਾਪਸ ਚਲੇ ਗਏ ਨੇ, ਉਦੋਂ ਸਾਡੀ ਟਰਾਲੀ ਉਹ ਵੀ ਘੰਟੇ ਦੇ ਰਸ਼ ਤੋਂ ਬਾਅਦ ਅੱਗੇ ਆਈ ਹੈ। ਲੋਕੀ ਵਿਚਾਰੇ ਪਿੰਡ ਦੇ ਭੁੱਖੇ ਮਰਦੇ ਰਹੇ ਨੇ ਜੀ।
ਸੇਵਾ ਕਰਕੇ ਤੋਰੀ, ਰੋਟੀ ਖਵਾ ਕੇ ਤੋਰੀ, ਉਹਨਾਂ ਕੋਲੋਂ ਕੱਖ ਨਹੀਂ ਲਿਆ ਪੰਜਾਬੀਆਂ ਨੇ। ਉਲਟਾ ਸੇਵਾਦਾਰਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਅੱਗੇ ਨਹੀਂ ਜਾਣਾ ਜੀ, Permission ਨਹੀਂ ਹੈਗੀ।
Permission ਇੱਧਰ ਇਸ ਪਿੰਡ 'ਚ ਕਿਹੜੀ Permission ਚਾਹੀਦੀ ਹੈ ਜੀ?
ਇਹਨਾਂ ਟਾਈਮਾਂ ਦੇ ਵਿੱਚ ਪਰਮਿਸ਼ਨਾਂ ਦੀ ਲੋੜ ਹੈ ਜੀ।
ਜਦੋਂ ਸਾਨੂੰ ਸਰਕਾਰ ਵੱਲੋਂ, ਕੇਂਦਰੀ ਸਰਕਾਰ ਵੱਲੋਂ, ਜਿਹੜੀ ਸਾਡੀ ਸਟੇਟ ਗਵਰਨਮੈਂਟ ਆ, ਉਹਦੇ ਵੱਲੋਂ ਸਾਨੂੰ ਕੁਝ ਮਿਲ ਨਹੀਂ ਰਿਹਾ। ਅਸੀਂ ਆਪ ਪੰਜਾਬੀ ਭਰਾ ਇੱਕ ਦੂਜੇ ਦੀ ਹੈਲਪ ਕਰ ਰਹੇ ਹਾਂ। ਸਾਨੂੰ ਨਹੀਂ ਸਮਝ ਆਉਂਦੀ ਜੀ, ਹੈਲਪ ਕਰਨ ਨੂੰ ਵੀ ਜੀ Permission ਚਾਹੀਦੀ ਹੁੰਦੀ ਹੈ।
ਬਾਕੀ ਜੀ ਇੱਥੇ ਲੋਕਾਂ ਦੇ ਹੌਸਲੇ ਵੇਖ ਕੇ ਬੜੀ ਖੁਸ਼ੀ ਹੁੰਦੀ ਵੀ ਆਏ ਆ, ਚੜ੍ਹਦੀ ਕਲਾ 'ਚ ਜੀ ਜਨਤਾ।
ਐ ਲੱਗਦਾ ਜੀ ਮੇਲਾ ਲੱਗਾ ਹੋਇਆ, ਮੇਲਾ ਲੱਗਾ ਹੋਇਆ ਆਹ। ਲੰਗਰ ਉੱਥੋਂ ਸ਼ੁਰੂ ਹੋ ਜਾਂਦੇ, ਕੜੀ ਚੌਲ ਦਾ ਲੰਗਰ ਜੀ, ਪਕੌੜਿਆਂ ਦਾ ਲੰਗਰ। ਕਿਤੋਂ ਲੱਗਦਾ ਹੀ ਨਹੀਂ ਜੀ ਪੰਜਾਬ ਤੇ ਮੁਸੀਬਤ ਆ। ਇੰਨੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਜੀ।
ਕੱਲ ਰਾਤ ਨੂੰ 8 ਵਜੇ। ਅੱਛਾ, ਜੇ Permission ਮਿਲ ਵੀ ਗਈ, ਫਿਰ ਉਹ Permission ਉਹਨਾਂ ਦੀ ਹੈ ਜੀ। Permission ਇਹ ਕਿ ਤੁਸੀਂ ਸਾਨੂੰ ਲੰਗਰ ਦੇ ਦਿਓ ਤੇ ਅਸੀਂ ਆਪੇ ਕਰ ਲੈਂਦੇ ਆ, ਕਿ ਸਰਕਾਰ ਆਪ ਕਰ ਰਹੀ ਹੈ।
ਅੱਛਾ, ਅਸਲ ਸਿਚੁਏਸ਼ਨ ਵੀਰ ਪਹੁੰਚੇ ਨੇ, ਕਿਹੜੀ ਸੰਸਥਾ ਤੋਂ ਬਾਈ ਜੀ ਤੁਸੀਂ?
ਸਰ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਆ ਜੀ ਅਸੀਂ।
ਜਿਵੇਂ ਇੱਥੇ ਪਾਣੀ ਮੇਰੇ ਖਿਆਲ ਚ ਅੱਜ ਕੱਲ੍ਹ ਚ ਹੀ ਆਇਆ,
ਜੀ 2-3 ਦਿਨ ਤੋਂ ਕਾਫੀ ਵੱਧ ਗਿਆ ਪਾਣੀ ਤਾਂ ਜੀ, 10 ਦਿਨ ਤੋਂ ਆਇਆ ਹੋਇਆ। ਮੈਨੂੰ ਹਫਤਾ ਹੋ ਗਿਆ ਜੀ ਇੱਥੇ ਸੇਵਾ ਕਰਦੇ ਆਂਦਿਆਂ ਨੂੰ, ਪਰ ਜਿਹੜਾ 2-3 ਦਿਨ ਤੋਂ ਹੈ ਜੀ, ਉਹ ਪਾਣੀ ਦਾ ਫਲੋ ਬਹੁਤ ਜ਼ਿਆਦਾ ਵੱਧ ਚੁੱਕਿਆ ਜੀ।
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਚ ਕੱਲ ਪਾਣੀ ਛੱਡਿਆ ਸਤਲੁਜ ਦਾ।
ਹਾਂ, ਕੱਲ ਛੱਡਿਆ ਤੇ
ਗੇਟ ਖੋਲਣੇ ਸ਼ੁਰੂ ਕਰਤੇ ਵਿੱਚੋਂ,
ਉਹਦਾ ਅਸਰ ਦਿਖਦਾ ਪਿਆ ਜੀ। ਕੱਲ ਜਿਹੜਾ ਪਾਣੀ ਦਾ ਪੱਧਰ ਹੈਗਾ ਸੀਗਾ, ਅੱਗੇ ਤੁਸੀਂ ਜਾਓਗੇ ਦੇਖੋਗੇ ਤੇ ਘੱਟੋ ਘੱਟ 4-5 ਫੁੱਟ ਦਾ ਪੂਰਾ ਫਰਕ ਬੋਲਦਾ ਪਿਆ ਉੱਥੇ ਪਾਣੀ ਦਾ। ਕੁਛ ਜਿਹੜਾ ਸਰਕਾਰਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਬਹੁਤ ਰਿਲੀਫ ਆ ਰਹੇ ਨੇ ਸਾਨੂੰ। ਮਾਨ ਸਾਹਿਬ ਕੱਲ ਆਏ ਹੋਏ ਸੀਗੇ ਲੰਗਰ ਦੀ।
ਕਰਕੇ ਕੁਛ ਨਹੀਂ ਗਏ।
ਨਹੀਂ ਚਲੋ ਸ਼ੁਕਰਾਨਾ ਕਰਦੇ ਪਏ ਆ ਭਾਜੀ, ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਆਏ ਹੋ। 4 ਘੰਟੇ ਬੜੇ ਸੋਹਣੇ ਸਾਡੇ ਵੇਸਟ ਕੀਤੇ ਨੇ।
ਬਰਬਾਦ ਕਰਕੇ ਗਏ ਹੋ।
ਗੱਡੀ ਆ ਮੇਰੀ ਖੜੀ, ਇਹ 'ਚ ਲੰਗਰ ਲਾਇਆ ਹੋਇਆ ਸੀਗਾ ਜੀ।
ਵੇਸਟ ਕਿਉਂ ਕੀਤੇ?
ਭਾਜੀ
ਵੇਸਟ ਜੀ, ਜਨਤਾ ਨੂੰ ਅੱਗੇ ਨਹੀਂ ਆਉਣ ਦਿੱਤਾ।
ਵੇਸਟ ਭਾਜੀ, ਇੱਥੇ ਟਰਾਲੀ ਖੜੀ ਹੋਈ ਸੀ ਜੀ, ਠੀਕ ਹੈ, ਸਾਡੇ ਲੰਗਰ ਵਾਲੀ। 4 ਤੋਂ 5 ਘੰਟੇ ਸਾਨੂੰ ਵੇਟ 'ਚ ਰੱਖਿਆ ਜੀ ਇਹਨਾਂ ਨੇ, ਸਾਨੂੰ ਅੱਗੇ ਨਹੀਂ ਆਉਣ ਦਿੱਤਾ। ਸਾਡੀ ਟਰਾਲੀ ਇੱਥੇ ਖੜੀ ਰਹੀ। ਜਦੋਂ ਮਾਣਯੋਗ ਭਗਵੰਤ ਮਾਨ ਜੀ ਵਾਪਸ ਚਲੇ ਗਏ ਨੇ, ਉਦੋਂ ਸਾਡੀ ਟਰਾਲੀ ਉਹ ਵੀ ਘੰਟੇ ਦੇ ਰਸ਼ ਤੋਂ ਬਾਅਦ ਅੱਗੇ ਆਈ ਹੈ।
ਪਿੰਡ ਵਾਲੇ ਵਿਚਾਰੇ ਭੁੱਖੇ ਮਰ ਗਏ ਲੰਗਰ ਤੋਂ।
ਲੋਕੀ ਵਿਚਾਰੇ ਪਿੰਡ ਦੇ ਭੁੱਖੇ ਮਰਦੇ ਰਹੇ ਨੇ ਜੀ। ਇਸ ਤਰ੍ਹਾਂ ਦੀ ਸੰਸਥਾ, ਮਤਲਬ ਇਸ ਤਰ੍ਹਾਂ ਦਾ ਜਿਹੜੀ ਸਰਕਾਰ ਹੈ, ਉਹਦਾ ਅਸੀਂ ਕੀ ਕਰਾਂਗੇ ਜੀ? ਮਤਲਬ ਜਿਹੜੀ ਸਾਨੂੰ ਹੈਲਪ ਹੀ ਨਹੀਂ ਕਰ ਰਹੀ, ਸਾਡਾ ਟਾਈਮ ਹੀ ਵੇਸਟ ਕਰ ਰਹੀ ਹੈ ਜੀ।
ਹੁਣ ਵੀ ਇੱਥੇ ਤੁਸੀਂ ਵੇਖੋਗੇ ਫਿਰੋਜ਼ਪੁਰ ਦੇ ਐਸਡੀਐਮ ਸਾਹਿਬ, ਆਹ ਟਰਾਲੀ ਖੜੀ ਹੈ ਲੰਗਰ ਦੀ, ਠੀਕ ਹੈ ਜੀ, ਆਏ ਨੇ। ਜਿਹੜੀ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ, ਕਿਸ਼ਤੀਆਂ ਤਾਂ ਦੇ ਦਿੱਤੀਆਂ, ਪਰ ਉਹ ਤੇਲ ਉਹ ਵੀ ਸਰਕਾਰ ਦਾ, ਚਲੋ ਰਲ ਮਿਲ ਕੇ ਕਰੀ ਜਾਂਦੇ ਜਿੰਨਾ ਕਿ ਇਹਦਾ ਸਹਿਯੋਗ ਬਣਦਾ ਪਿਆ। ਕਿਸ਼ਤੀ ਲਈ ਹੈ ਉਹਨਾਂ ਨੇ, ਲੰਗਰ ਰੱਖ ਲਿਆ ਵਿੱਚ, ਇਕੱਲੇ ਹੀ ਗਏ ਚਲੇ ਨੇ ਜੀ ਵੰਡਣ। ਉਸ ਤੋਂ ਪਹਿਲਾਂ ਜਿਵੇਂ ਗੇੜਾ ਲਾਉਣ ਗਏ ਹੋਏ ਸੀ ਸਿੰਘ ਆਪਣੇ, ਤੇ ਉਹਨਾਂ ਨੂੰ ਕਹਿ ਦਿੱਤਾ ਤੁਸੀਂ 2 ਘੰਟੇ ਲਾ ਕੇ ਕਿੱਥੇ ਆਏ ਜੇ? ਤੇ ਪਹਿਲੀ ਗੱਲ ਤਾਂ ਕਹਿੰਦੇ ਲੰਗਰ ਇੱਥੇ ਰੱਖ ਜਾਓ, ਅਸੀਂ ਆਪੇ ਕਰ ਲੈਂਦੇ ਆ।
ਕੌਣ ਕਹਿੰਦੇ?
ਵੀ ਘਰੋਂ ਘਰੀ ਵੰਡ ਕੇ ਨਾ ਆਓ।
ਐਸਡੀਐਮ ਕਹਿੰਦੇ?
ਹਾਂਜੀ, ਤੇ ਉਸ ਤੋਂ ਬਾਅਦ ਜੇ ਉਹ ਗਏ ਚਲੇ ਨੇ ਵੰਡਣ, ਤੇ ਕੋਈ ਨਹੀਂ ਉਹਨਾਂ ਨੇ ਕਿਸ਼ਤੀ 'ਚ ਬਹਾਇਆ, ਇਕੱਲੇ ਰਾਸ਼ਨ ਲੱਦਿਆ ਤੇ ਇਕੱਲੇ ਹੀ ਗਏ ਚਲੇ ਨੇ ਵੰਡਣ। ਕੋਈ ਨਹੀਂ ਉਹਨਾਂ ਨੇ ਕਿਹਾ ਕਿ ਚਲੋ ਸੇਵਾ ਸੰਗਤ ਦਾ ਆਇਆ ਸਾਰਾ ਕੁਝ, ਚਲੋ ਹੈ ਤਾਂ ਕੁਛ ਨਹੀਂ ਗਾ ਜੀ, ਸੇਵਾ ਹੀ ਹੈ। ਜਿਹੜੇ ਵਿਚਾਰੇ ਦੂਰੋਂ ਨੇੜਿਓਂ ਚੱਲ ਕੇ ਆਏ ਨੇ, ਉਹਨਾਂ ਨੇ ਕਰਨੀ ਆਪਦੀ। ਪਰ ਉਹ ਸਿੰਘ ਸਾਹਿਬ ਕਹਿੰਦੇ ਕਿ ਨਹੀਂ, ਅਸੀਂ ਇਕੱਲੇ ਚੱਲ ਜਾਂਦੇ, ਇਕੱਲੇ ਵੰਡ ਆਉਣੇ, ਤੇ ਹਾਲੇ ਤੱਕ ਉਹ ਗੇੜਾ ਲੈ ਕੇ ਅਜੇ ਤੱਕ ਮੁੜੇ ਨਹੀਂ ਹੈਗੇ।
ਉਲਟਾ ਸੇਵਾਦਾਰਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਅੱਗੇ ਨਹੀਂ ਜਾਣਾ ਜੀ, Permission ਨਹੀਂ ਹੈਗੀ।
ਇੱਧਰ ਇਸ ਪਿੰਡ 'ਚ ਕਿਹੜੀ ਪਰਮਿਸ਼ਨ ਚਾਹੀਦੀ ਹੈ ਜੀ?
ਇਹਨਾਂ ਟਾਈਮਾਂ ਦੇ ਵਿੱਚ ਪਰਮਿਸ਼ਨਾਂ ਦੀ ਲੋੜ ਹੈ ਜੀ। ਜਿਸ ਟਾਈਮ ਲੋਕਾਂ ਨੂੰ ਜਦੋਂ ਇੰਨੀ ਲੋੜ ਹੈ ਤੇ ਉਹਦੇ ਵਿੱਚ ਪਹਿਲਾਂ ਬੰਦਾ ਪਰਮਿਸ਼ਨ ਲੈਣ ਜਾਵੇ ਜੀ, ਫਿਰ ਮੁੜ ਕੇ ਸੇਵਾ ਕਰੇ।
ਵੀ ਜਦੋਂ ਕਿਸੇ ਨੂੰ ਬਚਾਉਣਾ ਹੋਵੇ ਉਦੋਂ ਪਰਮਿਸ਼ਨ ਦੀ ਲੋੜ ਆ।
ਦੂਜੀ ਗੱਲ ਜੀ, ਸਰਕਾਰ ਸਾਡੀ ਕਿਹੜੀ ਹੈਲਪ ਕਰ ਰਹੀ ਹੈ, ਕਿਸ ਚੀਜ਼ ਦੀ ਅਸੀਂ ਪਰਮਿਸ਼ਨ ਲਈ ਹੈ ਜੀ? ਜਦੋਂ ਸਾਨੂੰ ਸਰਕਾਰ ਵੱਲੋਂ, ਕੇਂਦਰੀ ਸਰਕਾਰ ਵੱਲੋਂ, ਜਿਹੜੀ ਸਾਡੀ ਸਟੇਟ ਗਵਰਨਮੈਂਟ ਆ ਉਹਦੇ ਵੱਲੋਂ ਸਾਨੂੰ ਕੁਝ ਮਿਲ ਨਹੀਂ ਰਿਹਾ।
ਪਰਮਿਸ਼ਨ ਬਣਦੀ
ਅਸੀਂ ਆਪ ਪੰਜਾਬੀ ਭਰਾ ਇੱਕ ਦੂਜੇ ਦੀ ਹੈਲਪ ਕਰ ਰਹੇ ਹਾਂ, ਸਾਨੂੰ ਨਹੀਂ ਸਮਝ ਆਉਂਦੀ ਜੀ ਹੈਲਪ ਕਰਨ ਨੂੰ ਵੀ ਜੀ ਪਰਮਿਸ਼ਨ ਚਾਹੀਦੀ ਹੁੰਦੀ ਹੈ।
ਪਰ ਪਰਮਿਸ਼ਨ ਕਹਿੰਦੇ ਕਿਹਦੀ ਆ ਵੀ ਕੀ ਤੋਂ ਲਓ?
ਰੱਬ ਹੀ ਜਾਣਦਾ ਜੀ, ਪਰਮਿਸ਼ਨ ਹੀ ਆਂਦੇ ਨੇ, ਅੱਗੇ ਕੋਈ ਜਵਾਬ ਨਹੀਂ
ਬਸ ਇਹ ਕਹਿੰਦੇ
ਇੱਕ
ਮਿਲਦਾ ਜੀ।
ਪਰਮਿਸ਼ਨ ਲਓ, ਜੇ ਪੁੱਛ ਲਈਏ ਪਰਮਿਸ਼ਨ ਕਾਹਦੀ ਹੈ,
ਪਰਿਵਾਰ ਭੁੱਖਾ ਮਰ ਰਿਹਾ ਤਾਂ ਉਹਨੂੰ ਪਹਿਲਾਂ ਰੋਟੀ ਦੇਣ ਤੋਂ ਪਹਿਲਾਂ ਪਰਮਿਸ਼ਨ ਲਈਏ।
ਉਹਨੂੰ ਪਹਿਲਾਂ Permission ਦੀ ਲੋੜ ਹੈ ਜੀ।
ਹਾਂ ਉਹਨੂੰ ਪਹਿਲਾਂ ਪਰਮਿਸ਼ਨ ਹੈ ਜੀ। ਅੱਛਾ, ਜੇ ਪਰਮਿਸ਼ਨ ਮਿਲ ਵੀ ਗਈ ਫਿਰ ਉਹ ਪਰਮਿਸ਼ਨ ਉਹਨਾਂ ਦੀ ਹੈ ਜੀ। ਪਰਮਿਸ਼ਨ ਹੈ ਕਿ ਤੁਸੀਂ ਸਾਨੂੰ ਲੰਗਰ ਦੇ ਦਿਓ ਤੇ ਅਸੀਂ ਆਪੇ ਕਰ ਲੈਂਦੇ ਆ, ਕਿ ਸਰਕਾਰ ਆਪ ਕਰ ਰਹੀ ਹੈ।
ਅੱਛਾ, ਅਸਲ ਸਿਚੁਏਸ਼ਨ ਕੀ ਆ? ਕਿਸ਼ਤੀਆਂ ਵਗੈਰਾ ਕਿੰਨੀਆਂ ਕੁ ਨੇ ਇੱਥੇ?
ਅਸਲ ਸਿਚੁਏਸ਼ਨ ਇਹ ਹੈ ਜੀ, ਕਿਸ਼ਤੀਆਂ ਬਹੁਤ ਗਿਣਤੀ ਦੀਆਂ ਨੇ।
ਆਪਣਾ ਪੈਟਰੋਲ ਪਵਾਓ ਜੀ। ਹਾਂ,
ਜਿਹੜੇ ਪਿੰਡ ਨੇ ਪਿੱਛੇ ਟਿੰਡੀ ਵਾਲਾ ਤੇ ਗੱਟੀ ਰੱਜੋਕੇ ਦੇ ਪਿੰਡ ਨੇ ਇੱਧਰ ਪਿਛਲੇ ਪਾਸੇ, ਉਹਨਾਂ 'ਚ ਪਾਣੀ ਛਾਤੀਆਂ ਤੱਕ ਖੜਾ ਵਾ।
ਹੂੰ
ਉਹਨਾਂ ਤੱਕ ਪਹੁੰਚ ਜਿਹੜੀ ਉਹ ਬਹੁਤ ਔਖੀ ਹੋ ਰਹੀ ਹੈ। ਕਿਸ਼ਤੀਆਂ ਦੀ ਕਾਫੀ ਲੋੜ ਹੈ, ਦਵਾਈਆਂ ਦਵੂਈਆਂ ਦੀ ਲੋੜ ਹੈ ਇੱਥੇ। ਤੇ ਜਿਹੜੇ ਵੀ ਵੀਰ ਭਰਾ ਵੇਖ ਰਹੇ ਨੇ, ਜੋ ਵੀ ਆਪਣੀ ਸੇਵਾ ਨਿਭਾ ਸਕਦੇ ਨੇ ਉਹ ਸੇਵਾ ਨਿਭਾਓ। ਦਵਾਈਆਂ ਦੀ, ਸੈਨੀਟਰੀ ਪੈਡਸ ਜਨਾਨੀਆਂ ਨੂੰ, ਬੱਚਿਆਂ ਦੇ ਡਾਈਪਰ, ਜੋ ਵੀ ਉਹ ਜਿਸ ਤਰ੍ਹਾਂ ਦੀ ਵੀ ਸੇਵਾ ਤੁਸੀਂ ਭੁਗਤਾ ਸਕਦੇ ਭੁਗਤਾਓ, ਇੱਥੇ ਪਹੁੰਚੋ, ਇੱਥੇ ਹੈਲਪ ਕਰੋ। ਬਾਕੀ ਜੀ ਇੱਥੇ ਲੋਕਾਂ ਦੇ ਹੌਸਲੇ ਵੇਖ ਕੇ ਬੜੀ ਖੁਸ਼ੀ ਹੁੰਦੀ ਵੀ ਆਏ ਆ, ਚੜ੍ਹਦੀ ਕਲਾ 'ਚ ਜੀ ਜਨਤਾ।
ਐ ਲੱਗਦਾ ਜੀ ਮੇਲਾ ਲੱਗਾ ਹੋਇਆ ਹੈ, ਮੇਲਾ ਲੱਗਾ ਹੋਇਆ ਆ। ਲੰਗਰ ਉੱਥੋਂ ਸ਼ੁਰੂ ਹੋ ਜਾਂਦੇ, ਕੜੀ ਚੌਲ ਦਾ ਲੰਗਰ ਜੀ, ਪਕੌੜਿਆਂ ਦਾ ਲੰਗਰ, ਕਿਤੋਂ ਲੱਗਦਾ ਹੀ ਨਹੀਂ ਜੀ ਪੰਜਾਬ ਤੇ ਮੁਸੀਬਤ ਆ। ਇੰਨੇ ਭਰਾ ਮੋਢੇ ਨਾਲ ਮੋਢਾ ਜੋੜ ਕੇ
ਬਹੁਤ ਸੇਵਾ ਹੋ ਰਹੀ
ਕੱਲ ਰਾਤ ਨੂੰ 8 ਵੱਜ ਗਏ ਜੀ ਇੱਥੇ ਸੇਵਾ ਕਰਦੇ ਨੂੰ, ਉਹ ਵਿਚਾਰੇ ਘਰ ਵਾਲੇ ਕਹਿੰਦੇ ਭਾਈ ਸਾਹਿਬ ਚਾਹ ਜ਼ਰੂਰ ਛਕ ਕੇ ਜਾਇਆ ਜੇ।
ਖੜੇ ਨੇ ਜੀ।
ਹੂੰ
ਆਹ ਸਾਡੇ ਪੰਜਾਬੀਆਂ ਦਾ ਜੇਰਾ ਜੀ ਇਹ ਵਾਲਾ।
ਇਹ ਪੰਜਾਬੀਆਂ ਦੇ ਵਿੱਚ ਹੈ,
ਪੰਜਾਬੀ ਜੀ।
ਇਹ ਪੰਜਾਬੀਆਂ ਦਾ
ਇੱਥੇ ਕੀ ਹਿਸਾਬ ਇਹ ਦੇਖੋ ਜੀ, ਕਿਸ਼ਤੀਆਂ, ਪੈਟਰੋਲ ਸਾਡਾ ਦੇਖੋ, ਪੈਟਰੋਲ ਪਾ ਕੇ ਪਿੱਲੋਂ ਜਾ ਕੇ ਜਾ ਰਹੇ ਆ ਤੇ ਸਰਕਾਰਾਂ ਕੀ ਕਰ ਰਹੀਆਂ ਨੇ?
ਚਾਹੇ ਕਿੱਡੀ ਆਫਤ ਆਈ ਹੋਵੇ। ਹੂੰ ਹੂੰ ਹੂੰ
ਪਾਣੀ ਪਿੱਛੋਂ ਪਤਾ ਵੱਧ ਗਿਆ ਹੈ ਤੇ ਇੱਥੇ ਕੋਈ ਦੇਖੋ ਕੋਈ ਤੁਹਾਨੂੰ ਮਿਲੇਗਾ ਨਹੀਂ, ਕੋਈ ਵੀ ਡਰਾਮੇ ਕਰ ਰਹੀ ਜੀ।
ਸਰਕਾਰ ਡਰਾਮੇ ਕਰ ਰਹੀ ਹੈ ਨਾ। ਕੱਲ ਮੁੱਖ ਮੰਤਰੀ ਸਾਹਿਬ, ਉਹ ਪਤਾ ਨਹੀਂ ਇੱਕ ਆਪਦੀ ਵਰਕਰ ਬੀਬੀ ਸੀਗੀ ਕੋਈ ਫਿਰੋਜ਼ਪੁਰ ਦੀ
ਇਹ ਉਹਦੇ ਤੇ ਰੋਕ ਕੇ ਚਲੇ
ਉਹ
ਤੁਹਾਡੀ,
ਕੀ
ਪੂਰਾ ਦਿਖਦੀ ਵੀ ਹੈ
ਉਹਦੇ ਨਾਲ ਗਲ
ਕੀ ਜਿੱਤੇ ਕੀ ਫਾਇਦਾ?
ਜੀ ਉੱਥੇ।
ਲੱਗ ਕੇ ਰੋ ਰਹੇ ਸੀ।
ਅੱਗੇ ਜੋ ਜਦੋਂ ਲੰਗਰ ਜਾ ਨਹੀਂ ਰਿਹਾ ਅੱਗੇ,
ਸਰ ਇੱਥੇ ਇੱਕ 700 ਫੁੱਟ ਦਾ,
ਹਾਂ।
ਰੱਜੋ ਕੇ ਗੱਟੀ ਹੋ ਗਿਆ ਜਾਂ ਟਿੰਡੀ ਵਾਲਾ ਹੋ ਗਿਆ, ਉੱਥੇ ਲੋਕੀ ਦੇ ਕਿੰਨੇ ਪਰੇਸ਼ਾਨ ਨੇ।
ਹੂੰ
ਸਾਡਾ ਲੰਗਰ ਚੱਲਦਾ ਪਿਆ ਜੀ ਗੱਟੀ ਰਾਜੋਕੇ ਵਾਲੀ ਸਾਈਡ।
ਲੰਗਰ ਇੱਥੇ ਐਸ ਤੋਂ ਅੱਗੇ ਜਾ ਨਹੀਂ ਸਕਦਾ, ਸੜਕ ਟੁੱਟੀ ਵੀ ਅੱਗੇ ਜਾ ਕੇ ਦੇਖੋ, ਲੋਕੀ ਮੋਢੇ ਤੇ ਚੱਕ ਚੱਕ ਕੇ ਲੰਗਰ ਲੈ ਕੇ ਜਾ ਰਹੇ ਅੱਗੇ।
ਹੂੰ
ਸਰ ਇੱਥੇ ਇੱਕ 700 ਫੁੱਟ ਦਾ ਰੱਸਾ ਚਾਹੀਦਾ ਜੀ, ਠੀਕ ਹੈ, ਤਾਂ ਕਿ ਹੱਥ ਪਾ ਕੇ ਲੋਕੀ ਅੱਗੇ ਨਿਕਲ ਸਕਣ।
ਹੂੰ ਹੂੰ
ਰੋਡ ਸਾਰੀ ਟੁੱਟੀ ਪਈ ਹੈ ਜੀ, ਥੱਲੋਂ ਰੋੜੇ ਵੱਜਦੇ ਨੇ ਜੀ, ਕੋਈ ਜਾਂਦਾ ਜੀ। ਮੈਂ ਸਭ ਨੂੰ ਰਿਕੁਐਸਟ ਕਰਦਾ ਜੀ, ਜੇ ਕੋਈ ਡੋਨੇਸ਼ਨ ਕਰ ਸਕਦਾ, ਕੁਝ ਵੀ ਕਰ ਸਕਦਾ, ਆ ਕੇ ਇੱਕ ਇੱਥੇ 700 ਫੁੱਟ ਦਾ ਰਸਤਾ ਚਾਹੀਦਾ ਜੀ, ਉਹ ਡੋਨੇਟ ਕਰਨ। ਦੂਜੀ ਗੱਲ ਹੈ ਜੀ, ਮੈਂ ਨਹੀਂ ਦੇਖਿਆ ਜੀ ਭਗਵੰਤ ਮਾਨ ਜੀ ਕੱਲ੍ਹ ਆਏ ਨੇ, ਇੱਕ 700 ਫੁੱਟ ਦਾ ਰੱਸਾ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ ਜੀ।
ਹੂੰ
ਉਹ ਕਹਿ ਰਹੇ ਨੇ ਜੀ ਜਿਵੇਂ ਉਹਨਾਂ ਨੇ ਆਪਦਾ ਹੈਲੀਕਾਪਟਰ ਦੇਤਾ, ਜਿੰਨੀ ਕੁ ਉਹ ਸੇਵਾ ਕਰੀ ਜਾਂਦਾ, ਅਸੀਂ ਕੁਝ ਨਹੀਂ ਉਹਨਾਂ ਤੋਂ ਐਕਸਪੈਕਟ ਕਰਦੇ। ਜੇ ਉਹ ਕੁਝ ਕਰ ਸਕਦੇ ਨੇ ਤਾਂ ਬੜੀ ਬੜੀ ਮਿਹਰਬਾਨੀ, ਜੇ ਨਹੀਂ ਕਰਦੇ ਤੇ ਤਾਂ ਵੀ ਸਾਡੀ ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਜ਼ਰੂਰ ਆਪਾਂ ਕਰਾਂਗੇ ਜੀ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ ਇਹ ਸੰਘਰਸ਼ ਬੜਾ ਲੰਮਾ ਜਾਣਾ ਹੈ, ਇਹ ਅੱਜ ਤੇ ਨਹੀਂ ਮੁੱਕਣਾ।
ਹੂੰ
ਇਸ ਤੋਂ ਬਾਅਦ ਇਹ ਲੋਕਾਂ ਦੀਆਂ ਜਿਹੜੀਆਂ ਪੈਲੀਆਂ ਬਰਬਾਦ ਹੋ ਗਈਆਂ ਨੇ, ਅੱਗੋਂ ਘਰ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ, ਇਹ ਬੜਾ ਲੰਮਾ ਸਫ਼ਰ ਹੈ ਜੀ।
ਹਾਂ।
ਇਹ ਅੱਜ ਦਾ ਨਹੀਂ, ਇਹ 2, 4, 6 ਮਹੀਨੇ ਲੱਗ ਜਾਣੇ ਆ, ਠੀਕ ਹੈ। ਅਸਲ ਦੇ ਵਿੱਚ ਪਹਿਲੀ ਗੱਲ ਤਾਂ ਅਫਵਾਹਾਂ ਤੋਂ ਦੂਰ ਰਵੋ, ਇੱਥੇ ਆਓ, ਸਮਝੋ ਲੋੜ ਲੋਕਾਂ ਨੂੰ ਕਿਹੜੀ ਚੀਜ਼ ਦੀ ਹੈਗੀ ਹੈ।
ਹੂੰ
ਲੰਗਰ ਵਾਹਿਗੁਰੂ ਦੀ ਕਿਰਪਾ ਸੋਹਣਾ ਚੱਲੀ ਜਾਂਦਾ ਜੀ, ਪਰ ਕਈਆਂ ਦੇ ਵਿੱਚ ਦਵਾਈਆਂ ਦੀ ਲੋੜ ਹੈ, ਜਿਵੇਂ ਹੁਣ ਵੱਡੇ ਵੀਰ ਨੇ ਦੱਸਿਆ ਸੈਨੇਟਰੀ ਪੈਡ ਜ਼ਰੂਰੀ ਉਹ ਚੀਜ਼ਾਂ, ਡਾਈਪਰਾਂ ਦੀ ਲੋੜ ਹੈਗੀ ਹੈ।
ਹੂੰ ਲੇਡੀਜ਼ ਦੇ ਸਮਾਨ। ਹੂੰ
ਇੱਥੇ ਪੈਰਾਂ ਦੇ ਵਿੱਚ ਛਾਲੇ ਪੈ ਗਏ ਜੀ, ਪੈਰ ਗਲ ਗਏ ਹੋਏ ਨੇ ਵਿਚਾਰਿਆਂ ਦੇ ਪਾਣੀ 'ਚ ਰਹਿ ਰਹਿ ਕੇ, ਉਹੋ ਜਿਹੀਆਂ ਦਵਾਈਆਂ ਦੀ ਲੋੜ ਹੈ।
ਹੂੰ ਹੂੰ
ਇਹੀ ਕਹਿੰਦੇ ਆ ਕਿ ਦੁਬਾਰਾ ਲੋੜ ਨੂੰ ਸਮਝੋ, ਉਹ ਚੀਜ਼ ਦੀ ਸੇਵਾ ਕਰੋ ਜਿਨ੍ਹਾਂ ਦੀ ਇੱਥੇ ਐਕਚੁਅਲ ਲੋੜ ਹੈਗੀ ਹੈ। ਸੇਵਾ ਨੂੰ ਪੰਜਾਬੀਆਂ ਦਾ ਜੇਰਾ ਬਹੁਤ ਤਗੜਾ, ਜਿੰਨੀ ਪੰਜਾਬੀ ਬੰਦਾ ਸੇਵਾ ਕਰ ਸਕਦਾ, ਹੋਰ ਕਿਸੇ ਦਾ ਜੇਰਾ ਹੀ ਨਹੀਂ ਹੈਗਾ ਸਟੇਟ ਦਾ ਕੋਈ ਕਰੇ।
ਬਹੁਤ ਬੱਲਾ। ਸਹੀ ਹੈ।
ਕੱਲ੍ਹ ਵੀ ਪਰਸੋਂ ਮਾਨ ਸਾਹਿਬ, ਕੱਲ੍ਹ ਮਾਨ ਸਾਹਿਬ ਨੇ ਆਉਣਾ ਸੀ, ਪਰਸੋਂ ਰਾਤ ਇੱਥੇ ਸਾਨੂੰ 8-9 ਵੱਜ ਗਏ, NDRF ਉਦੋਂ ਆਇਆ ਜੀ।
ਹੂੰ
ਠੀਕ ਹੈ ਜੀ। ਪੰਜਾਬ ਪੁਲਿਸ ਦੀਆਂ ਸਾਰੀਆਂ ਜਿੰਨੇ ਰਾਹ 'ਚ ਮੋੜ ਆਉਂਦੇ ਆ, ਉੱਥੇ ਇੱਕ ASI, ਇੱਕ ਮੁੰਸ਼ੀ ਨਾਲ ਉਹਨਾਂ ਦੀ ਡਿਊਟੀ ਲਾ ਦਿੱਤੀ ਹੈ ਕਿ ਬੰਦਾ ਪੁੱਛੇ ਉੱਥੇ ਲੋੜ ਹੀ ਕੀ ਹੈਗੀ ਹੈ।
ਹੂੰ
ਤੁਸੀਂ ਕੱਲ੍ਹ ਦੇ ਇੱਥੇ ਹਾਲਾਤ ਵੇਖਣੀ, ਇੱਥੇ ਤਾਂ ਮੈਂ ਨਾ ਬੰਦਾ 6 ਘੰਟੇ ਪੂਰਾ ਰਸਤਾ ਬਲੌਕ ਕੀਤੀ ਰੱਖਿਆ ਜੀ, ਨਾ ਉਧਰੋਂ ਕਿਸੇ ਨੂੰ ਆਉਣ ਦੇ ਰਹੇ ਸੀ ਤੇ ਨਾ ਇੱਧਰੋਂ ਕਿਸੇ ਨੂੰ ਜਾਣ ਦੇ ਰਹੇ ਸੀਗੇ।
ਸਿਰਫ ਇੱਕ ਦਿਖਾਵੇ ਖਾਤਰ ਵੀ ਮੁੱਖ
ਦਿਖਾਵੇ
ਦਿਖਾਵਾ, ਬਿਲਕੁਲ
ਮੰਤਰੀ ਨੇ
ਜੀ
ਦਿਖਾਵਾ ਜੀ।
ਆਉਣਾ।
ਗੇੜਾ ਮਾਰ ਕੇ ਗਏ ਨੇ ਜੀ, ਇਹਨਾਂ ਕੋਈ ਉਹਨਾਂ ਨੇ ਕੰਮ ਕੀਤਾ ਜ਼ਿਆਦਾ ਕੋਈ ਗੇੜਾ ਮਾਰ ਕੇ ਚੱਲ ਗਏ ਨੇ।
ਹਾਂ।
ਮੈਂ ਨਹੀਂ ਦੇਖਿਆ ਜੀ ਉਹਨਾਂ ਨੇ ਕੋਈ ਸੇਵਾ ਦਿੱਤੀ ਹੋਵੇ, ਕੋਈ ਕੁਛ ਕੀਤਾ ਹੋਵੇ।
ਨਾ ਉਹ ਰੋਟੀ ਖਾ ਕੇ ਗਏ ਆ, ਰੋਟੀ ਦੀ ਇੱਕ ਬੁਰਕੀ ਖਾ ਕੇ ਗਏ ਆ।
ਉਹ ਪੰਜਾਬੀਆਂ ਦਾ ਜਿਗਰ ਹੈ ਜੀ, ਉਹਨਾਂ ਨੂੰ ਚਾਹ ਰੋਟੀ ਜੋ ਵੀ ਉਹਨਾਂ ਨੂੰ ਪ੍ਰੋਵਾਈਡ ਕਰਾ ਕੇ ਗਏ ਹੋਣਗੇ।
ਸੇਵਾ ਕਰਕੇ ਤੋਰੀ ਜੀ ਉਹਨਾਂ ਦੀ,
ਹਾਂ,
ਹਾਂ
ਸੇਵਾ ਕਰਕੇ ਤੋਰੀ, ਰੋਟੀ ਖਵਾ ਕੇ ਤੋਰੀ, ਉਹਨਾਂ ਕੋਲੋਂ ਕੱਖ ਨਹੀਂ ਲਿਆ ਪੰਜਾਬੀਆਂ ਨੇ।
ਜੀ। ਸੋ ਹਾਂ, ਬਹੁਤ ਧੰਨਵਾਦ ਵੀਰੇ।
ਸਾਨੂੰ ਤਾਂ ਜੇ ਕਹਿਣਗੇ ਨਾ ਜੀ ਕਿਸ਼ਤੀ ਦਾ ਕਿਰਾਇਆ ਵੀ ਦੇ ਦਿਓ, ਉਹ ਵੀ ਅਸੀਂ ਦੇਣ ਨੂੰ ਤਿਆਰ ਹਾਂ।
ਤੁਹਾਡਾ ਵੀ ਭਾਜੀ,
ਹੂੰ
ਠੀਕ ਹੈ ਜੀ, ਕਿਸ਼ਤੀ ਦਾ ਕਿਰਾਇਆ ਵੀ ਦੇਣ ਨੂੰ ਤਿਆਰ ਹਾਂ, ਤੇਲ ਵੀ ਖੁਦ ਪਵਾ ਲਾਂਗੇ ਜੀ।
ਹੂੰ
ਬਾਕੀ ਚੜ੍ਹਦੀ ਕਲਾ ਜੀ, thank you ਤੁਹਾਡੇ ਚੈਨਲ ਨੂੰ।
ਬਹੁਤ ਧੰਨਵਾਦ, ਚੜ੍ਹਦੀ ਕਲਾ ਤੁਹਾਡੇ ਨਾਲ ਆ, ਪ੍ਰਮਾਤਮਾ ਤੁਹਾਨੂੰ ਸੇਵਾ ਕਰਨ ਦਾ
ਵਾਹਿਗੁਰੂ ਜੀ, ਵਾਹਿਗੁਰੂ ਜੀ,
ਤੁਹਾਨੂੰ ਵੀ ਭਾਜੀ
ਹੋਰ ਜਿਹੜਾ ਬਲ ਬਖਸ਼ੇ।
ਵਾਹਿਗੁਰੂ।
ਧਿਆਨ ਰੱਖਿਓ ਆਪਦਾ ਜ਼ਰੂਰ।
ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਤੁਹਾਡੇ ਨਾਲ ਆ। ਸੋ ਇਹ ਵੀਰ ਨੌਜਵਾਨ ਪੰਜਾਬ ਦੇ ਚੜ੍ਹਦੀ ਕਲਾ ਦੇ ਵਿੱਚ ਨੇ। ਗੱਟੀ ਰਾਜੋਕੇ, ਟਿੰਡੀ ਵਾਲਾ ਤੇ ਇੱਧਰ ਹੋਰ ਜਿਹੜੇ ਪਿੰਡ ਲੱਗਦੇ ਨੇ, ਉੱਥੇ ਜਿਹੜੀ ਹੈਗੀ ਹੈ ਸੇਵਾ ਨਿਭਾ ਰਹੇ ਆ। ਸੋ ਜਿਹੜੇ ਮੌਜੂਦਾ ਹਾਲਾਤ ਸੀ ਉਹਨਾਂ ਬਾਰੇ ਦੱਸ ਰਹੇ ਸੀ, ਜਿਸ ਤਰ੍ਹਾਂ ਕੱਲ ਇੱਥੇ ਹੋਇਆ, 6-6 ਘੰਟੇ ਦਾ ਇੱਥੇ ਜਾਮ ਲਾ ਕੇ ਰੱਖਿਆ, ਟਰੈਕਟਰ ਟਰਾਲੀਆਂ ਨੂੰ ਔਰ ਰਸ਼ਦ ਨੂੰ ਰੋਕ ਕੇ ਰੱਖਿਆ, ਸਿਰਫ ਇੱਕ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਵਿਜ਼ਿਟ ਕਰਕੇ ਵੀ ਉਹਨਾਂ ਨੇ ਆਉਣਾ ਤੇ ਉਹਨਾਂ ਦੀ ਵਿਜ਼ਿਟ ਦੇ ਵਿੱਚ ਕੋਈ ਵਿਘਨ ਨਾ ਪਵੇ, 6-6 ਘੰਟੇ ਦੀ ਜਿਹੜੀ ਹੈਗੀ ਇੱਥੇ ਰੁਕਾਵਟ ਪਾ ਕੇ ਰੱਖੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਮੇਰੇ ਸਾਥੀ ਨੂੰ ਕਹਾਂਗਾ ਹੁਣ ਇਧਰੋਂ ਥੋੜੀਆਂ ਤਸਵੀਰਾਂ ਦਿਖਾਈਆਂ ਜਾਣ। ਸਾਰੇ ਪਾਸਿਓਂ ਜਿਹੜਾ ਹੈਗਾ ਪਾਣੀ ਦੇ ਵਿੱਚ ਘਿਰ ਚੁੱਕਿਆ ਇਹ ਇਲਾਕਾ। ਗੱਟੀ ਰਾਜੋਕੇ ਤੇ ਅੱਗੇ ਟਿੰਡੀ ਵਾਲਾ ਜਿਹੜਾ ਪਿੰਡ ਆ, ਉਹ ਤਾਂ ਕਹਿ ਰਹੇ ਆ ਕਿ 6-6 ਫੁੱਟ, 7-7 ਫੁੱਟ ਉੱਥੋਂ ਤੱਕ ਜਿਹੜਾ ਹੈਗਾ ਪਾਣੀ ਪਹੁੰਚ ਚੁੱਕਿਆ। ਉਹਨਾਂ ਪਿੰਡਾਂ ਤੱਕ, ਉਹਨਾਂ ਘਰਾਂ ਤੱਕ ਜਿਹੜਾ ਹੈਗਾ ਪਾਣੀ ਪਹੁੰਚਾਉਣ ਵਾਸਤੇ ਘੱਟੋ ਘੱਟ ਕਿਸ਼ਤੀਆਂ ਦੀ ਵੱਧ ਤੋਂ ਵੱਧ ਜ਼ਰੂਰਤ ਹੈ। ਸੋ ਜੁੜੇ ਰਹੋ, ਤਸਵੀਰਾਂ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਜਿਹੜੇ ਪਿੰਡਾਂ ਦੇ ਉਹਨਾਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਗੱਟੀ ਰਾਜੋਕੇ, ਫਿਰੋਜ਼ਪੁਰ ਬਾਰਡਰ ਤੋਂ ਮੈਂ ਹਰਜਿੰਦਰ ਸਿੱਧੂ।